ਇੱਕ ਵਾਰੀ ਨਾ ਬਾਬਾ ਜੀ ਗੰਢੂਆਂ ਸਾਹਿਬ ਵਾਲੇ ਡਰਾਈਵਰ ਨੂੰ ਕਹਿੰਦੇ, ਚੱਲ ਗੱਡੀ ਚਲਾ। ਜਨਵਰੀ ਦਾ ਦਿਨ ਸੀ, ਰਾਤ ਧੁੰਦ ਬਹੁਤ ਪਈ ਵੀ। ਡਰਾਈਵਰ ਨੂੰ ਕਹਿੰਦੇ, ਦੇ ਰੇਸ, ਦੇ ਰੇਸ। ਉਹ ਕਹਿੰਦੇ, ਮਹਾਰਾਜ ਅੱਗੇ ਕੁਝ ਦਿਖਦਾ ਨਹੀਂ ਹੈਗਾ ਜੀ। ਕਹਿੰਦੇ, ਤੈਨੂੰ ਨਹੀਂ ਦਿਖਦਾ, ਸਾਨੂੰ ਤਾਂ ਦਿਖਦਾ। ਕਹਿੰਦੇ, ਮੈਨੂੰ ਕਹਿੰਦੇ ਆ, ਸਹੁਰਿਆ ਜੇ ਸੰਤਾਂ ਨਾਲ ਮਰੇਂਗਾ ਸੱਚਖੰਡ ਨੂੰ ਜਾਏਗਾ। ਕਹਿੰਦਾ ਬਾਈ ਫੇਰ ਤਾਂ ਵੀਰ ਜੀ ਮੇਰਾ ਇੰਨਾ ਮਨ ਤੇ ਮੈਂ ਰੇਸ ਦਈ ਗਿਆ ਦਈ। ਕਹਿੰਦਾ ਮੈਂ 165 ਤੱਕ ਵੀ ਜਾਂਦੀ ਦੇਖੀ ਗੱਡੀ ਦੀ, ਉਹ ਰੇਸ ਫੋਰਚੂਨਰ ਦੀ। ਕਹਿੰਦੇ ਬਾਬਾ ਜੀ ਪਤਾ ਨਹੀਂ ਕਿੱਧਰ ਨੂੰ ਮੋੜਦੇ ਮੋੜਦੇ ਇੱਥੇ ਨਾਰਨੌਲ ਹਰਿਆਣੇ 'ਚ, ਉੱਥੇ ਜਾ ਕੇ ਬਾਬਾ ਜੀ ਖੇਤਾਂ 'ਚ ਨਾ ਚਿਖਾ ਜਲ ਰਹੀ ਸੀ, ਉੱਥੇ ਖੜਾਤੀ ਜਾ ਕੇ। ਜਾ ਕੇ ਖੜ ਕੇ ਨਾ ਚਿਖਾ ਦੇ ਵਿੱਚ ਦੋ ਵਾਰ ਚਰਨ ਮਾਰਿਆ, ਜਿਹੜੀ ਧੁਖ ਰਹੀ ਸੀ। ਕਹਿੰਦੇ ਊਂ ਤਾਂ ਸਹੁਰਾ ਸਾਰੀ ਜ਼ਿੰਦਗੀ ਕਹਿੰਦੇ ਮੁਖਾਲਫਤ ਹੀ ਕਰਦਾ ਰਿਹਾ, ਪਰ ਕਿਆ ਕਰੀਏ, ਦੋ ਵਾਰ ਮੱਥਾ ਟੇਕਿਆ ਹੋਇਆ ਸੀ, ਧਰਮਰਾਜ ਨੇ ਰੋਕਿਆ ਹੋਇਆ ਸੀ। ਤੁਸੀਂ ਸਿਹੋੜੇ ਵਾਲੇ ਬਾਬਾ ਜੀ ਦੇ ਨਾ ਜਿਹੜੇ ਗੰਢਵਾਂ ਸਾਹਿਬ ਦੀਵਾਨ ਹੋਏ ਆ, ਉਹ ਤਾਂ ਰਿਕਾਰਡਡ ਹੈ। ਉਹ 'ਚ ਬਾਬਾ ਜੀ ਸਿਹੋੜੇ ਵਾਲਿਆਂ ਨੂੰ ਬਾਬਾ ਜੀ ਪਿੱਛੋਂ ਆ ਕੇ ਕਹਿ ਰਹੇ ਆ, ਬਾਬੇ ਉਹ ਲੇਟ ਹੋ ਗਏ। ਕਹਿੰਦੇ ਸਾਨੂੰ ਪਤਾ ਹੈ ਤੁਸੀਂ ਆਪਣੇ ਸੇਵਕ ਦੇ ਪਿਤਾ ਨੂੰ ਧਰਮਰਾਜ ਤੋਂ ਛਡਾਣ ਗਏ ਸੀ।
ਕੀ ਕਰੂਗਾ ਵਿਚਾਰਾ ਧਰਮ ਰਾਜਾ, ਲੇਖਾ ਪਾੜਿਆ ਸਾਧੂਆਂ।